ਨੋ ਪਹਿਲੇ ਦਿੱਤੀ ਅਫਸੋਸ ਦੀ ਗੱਲ ਇਹ ਹੈ ਕਿ ਜਿਹੜੀ ਪਾਰਟੀ ਇਹ ਸਾਰਨਵਧ ਮੰਗ ਕਰਦੀ ਰਹੀ ਕਿ ਕਨਸਟੀਟਿਊਸ਼ਨ ਦੇ ਮਤਾਬਕ ਸਾਡੇ ਪਾਰਲੀਮੈਂਟਰੀ ਅਫੇਅਰਸ ਦੇ ਮਤਾਬਕ ਇਹਨਾਂ ਦਾ ਕਹਿਣਾ ਹੁੰਦਾ ਸੀ ਕਿ ਤਿੰਨੋਂ ਸੈਸ਼ਨਸ ਦੇ ਵਿੱਚ ਮਿਨਿਮਮ ਸਿਟਿੰਗਸ 40 ਹੋਣੀਆਂ ਚਾਹੀਦੀਆਂ 120 ਦਿਨ ਹੋਣੇ ਚਾਹੀਦੇ ਅਨਫੋਰਚਨਟਲੀ ਦੇ ਹੈਵ ਬੀ ਰਨਿੰਗ ਅਵੇ ਪੱਜ ਦੇ ਨਜ਼ਰ ਆ ਰਹੇ ਗਵਰਨਮੈਂਟ ਕੋ ਪਰਫਾਰਮੈਂਸ وہ خانوں کچھ بھی ہے نہیں تقریبا ਤੁਸੀਂ دیکھو پہلی دفعہ ਹੋਇਆ 75 ਸਾਲਾਂ ਦੇ ਵਿੱਚ ਕਿ ਵਿੰਟਰ ਸੈਸ਼ਨ ਹੀ ਨਹੀਂ ਬੁਲਾਇਆ ਗਿਆ ਹੁਣਾਂ স্পেশাল ਸੈਸ਼ਨ ਦਾ ਨਾਮ ਦਿੱਤਾ ਕਿਸੇ ਨੂੰ ਪਤਾ ਹੀ ਨਹੀਂ স্পেশাল ਸੈਸ਼ਨ ਕਿਹੜੀ ਗੱਲ ਕਰ ਇਸ ਗੱਲ ਕਰਨ স্পেশাল ਸੈਸ਼ਨ ਹੈ ਕਿ ਕਿਸੇ ਆਦਮੀ ਦੀ ਜ਼ਿੰਦਗੀ محفوظ ਜੇ ਨਹੀਂ ਇੱਥੇ ਸਰਕਾਰ ਭਗਵੰਤ مانتے ਰਾਨੀ ਕਰ ਰਹੀ ਇੱਥੇ ਤੇ ਗੈਂਗਸਟਰਸ ਰਨ ਕਰ ਰਹੇ ਨੇ ਫਰੋਟਿੰਗ ਦਾ ਦੌਰ ਗੈਂਗਸਟਰਸ ਦਾ ਦੌਰ ਡਰੱਗਸ ਦਾ ਦੌਰ ਇਲੀਗਲ ਮਾਈਨਿੰਗ ਦਾ ਦੌਰ ਗੁੰਡਾਗਰਦੀ ਦਾ ਦੌਰ ਕੋ ਗਵਰਨਮੈਂਟ ਨਾਲ ਦੀ ਕੋਈ ਚੀਜ਼ ਹੀ ਨਹੀਂ ਸਰਕਾਰ ਨੂੰ 20 ਮਹੀਨਿਆਂ ਬਾਅਦ ਪਤਾ ਲੱਗਾ ਕਿ ਕਮੈਂਕ ਮਾ ਜਿਹੜਾ ਅਸੀਂ ਉਹ ਡਿਸਟ੍ਰੀ ਨਹੀਂ ਕਰਤਾ ਮੰਤਰੀ ਸਾਹਿਬ ਮਚਾਨੂੰ ਤਾ ਦੇ ਕੇ ਰੋਜ਼ ਨਵੀਂ ਤੋਂ ਨਵੀਂ ਡਿਸ਼ ਨੂੰ ਤੜਕਾ ਲਗਾਉਂਦੇ ਰੇ 20 ਮਹੀਨਿਆਂ ਬਾਅਦ ਪਤਾ ਲੱਗਾ ਇਹਨਾਂ ਕੋ ਤੇ ਮੱਖ ਪਈਆਂ ਨਹੀਂ ਇਹ ਸਰਕਾਰ ਦਾ ਹਾਲ ਹਾਲ ਹੈ ਕਿ ਖੱਬੇ ਹੱਥ ਨੂੰ ਇਹ ਨਹੀਂ ਪਤਾ ਸੱਜੇ ਹੱਥ ਕੀ ਕਰੇ employees ਦੁਖੀ ਕੋਈ ਇੱਕ ਵੀ ਪ੍ਰੋਮਿਸ ਇਹੋ ਜਿਹਾ ਨਹੀਂ ਜਿਹੜਾ ਮੀਟ ਕੀਤਾ ਹੋਵੇ ਦਿੱਲੀ ਵਾਲਿਆਂ ਦਾ ਕਬਜ਼ਾ ਪੰਜਾਬ ਤੇ ਹੋ ਗਿਆ ਜਿਸਾਂ ਕਿਸੇ ਟਾਈਮ ਬ੍ਰਿਟਿਸ਼ ਇੰਡੀਆ ਦੇ ਸਰ ਜான் ਲਾਰੈਂਸ ਆਏ ਸੀ ਸਿੱਖ ਰਾਜ ਤੇ ਕਾਬਜ਼ ਹੋਣ ਵਾਸਤੇ ਇਸ ਤਰ੍ਹਾਂ ਹੀ ਅੱਜ ਮਨੀਸ਼ ਸੋਦੀਆ ਦਿੱਲੀ ਚ ਨਾ ਇਸ ਟਾਈਮ ਐਮਐਲਏ ਹੈ ਨਾ ਮਨਿਸਟਰ ਹੈ ਉਹਨੂੰ ਸੱਤ ਮਹਿਕਮੇ ਦੇ ਦਿੱਤੇ ਕਿ ਤੁਸੀਂ ਆ ਕੇ ਮਹਿਕਮੇ ਰਨ ਕਰੋ ਦਾ ਮਤਲਬ 3 ਸਾਲ ਬਾਅਦ ਇਹਨਾਂ ਨੂੰ ਇਹ ਸਾਫ਼ ਤੌਰ 'ਤੇ ਉਹਨਾਂ ਨੇ ਮੈਸੇਜ ਦਿੱਤਾ ਕਿ ਪੰਜਾਬੀ ਕਾਬਲੀਅਤ ਨਹੀਂ ਆਪਣੀ ਗਵਰਨਮੈਂਟ ਰਨ ਕਰ। ਕਿਹੜੀ ਪੋਜੀਸ਼ਨ ਦੇ ਵਿੱਚ ਸੋਦੀ ਆਇਆ ਹੈ? ਕਿਹੜੀ ਪੋਜੀਸ਼ਨ ਵਿੱਚ ਸਤਿੰਦਰ ਜੈਲ ਇੱਥੇ ਹੈ? ਕਿਹੜੀ ਪੋਜੀਸ਼ਨ ਦੇ ਵਿੱਚ ਆ ਜਿਹੜਾ ਵਿਪਲ ਕੁਮਾਰ ਇਹ ਕਿਹੜੀ ਗੱਲ 'ਚ ਬੈਠਾ ਹੈ ਸੁਪਰ ਚੀਫ ਮਿਨਿਸਟਰ ਬਣਿਆ? ਚੀਫ ਮਿਨਿਸਟਰ ਧੋਖਾ ਕਰ ਰਿਹਾ ਪੰਜਾਬ ਨੂੰ। ਕਿਉਂਕਿ ਇਹਦੇ ਹੱਥ ਦੇ ਵਿੱਚ ਤਾਂ ਕੋਈ ਚੀਜ਼ ਹੀ ਹੈ ਨਹੀਂ ਜਿੰਨੀਆਂ ਕੱਲ ਪਰਸੋਂ ਦੀਆਂ ਬਦਲੀਆਂ ਹੋਈਆਂ ਸਾਰੀਆਂ ਦੀਆਂ ਸਾਰੀਆਂ ਦਿੱਲੀ ਚੋਂ ਹੋ ਰਹੀਆਂ ਕੇਜਰੀਵਾਲ ਸਾਹਿਬ ਦਾ ਸਾਰਾ ਪੈਰਾਫਰਨੀਲੀਆ ਜਿਹੜਾ ਦਿੱਲੀ ਚੋਂ ਕੱਢਿਆ ਇੱਥੇ ਆ ਰਿਹਾ ਪੰਜਾਬੀਆਂ ਤੇ ਬੋਝ ਬਣ ਰਿਹਾ ਨੌਕਰੀਆਂ ਨੌਨ ਪੰਜਾਬੀ ਚੋਂ ਜਾ ਰਹੀਆਂ ਪੰਜਾਬੀਆਂ ਦਾ ਜੋ ਬੁਰਾ ਹਾਲ ਸਾਡੇ ਬਾਹਰੋਂ ਜਿਹੜੇ ਇਮੀਗਰੈਂਟਸ ਇੱਥੇ ਕੱਲੇ ਗਏ ਨੇ ਜੋ ਸਾਡੇ ਨੌਜਵਾਨ ਬੱਚਿਆਂ ਦਾ ਹੋਇਆ ਹੈ ਚੀਫ ਮਿਨਿਸਟਰ ਉੱਥੇ ਗਿਆ ਮੈਂ ਪੁੱਛਣਾ ਚਾਹਨਾ ਮਾਨ ਸਾਹਿਬ ਨੂੰ ਮਾਨ ਸਾਹਿਬ ਕੋਈ ਰੀਹੈਬਿਟੇਸ਼ਨ ਪੈਕੇਜ ਹੈ ਉਹਨਾਂ ਵਾਸਤੇ ਕੀ ਆਫਰ ਕਰਨਗੇ ਤੁਸੀਂ ਤੁਸੀਂ ਤਾਂ ਕਹਿੰਦੇ ਸੀ ਰਿਵਰਸ ਮਾਈਗ੍ਰੇਸ਼ਨ ਹੋਏਗੀ ਇਹ ਰਿਵਰਸ ਮਾਈਗ੍ਰੇਸ਼ਨ ਕੀ ਇਸ ਢੰਗ ਦੀ ਹੋਏਗੀ ਜੀ ਤੁਹਾਡੇ ਕੋਲ ਤੁਸੀਂ ਹੋਮ ਮਿਨਿਸਟਰ ਹੋ ਇੱਥੇ ਆਲਰੇਡੀ ਗਵਰਨਮੈਂਟ ਦੇ ਕੋਲ ਇਹਨਾਂ ਦੇ ਜਿਹੜੇ ਬਾਹਰ ਕੱਢਣ ਵਾਲੇ ਏਜੰਟਸ ਨੇ ਇਹਨਾਂ ਦੇ ਅਗੇਂਸਟ ਕਾਨੂੰਨ ਹੈ ਰੇ ਇੱਥੇ ਹਿਊਮਨ ਟ੍ਰੈਫਿਕਿੰਗ ਦੇ ਕਾਨੂੰਨ ਹੈ ਤੁਸੀਂ ਹੁਣ ਜਾਗੇ ਹੋ ਹੁਣ ਕੇਸ ਦਾਇਰ ਕਰਨੇ ਸ਼ੁਰੂ ਕੀਤੇ ਕੀ ਤੁਸੀਂ ਪ੍ਰੋਮਿਸ ਕਰੋਗੇ ਪੰਜਾਬ ਦੇ ਲੋਕਾਂ ਨੂੰ ਕਿ ਜਿੰਨੇ ਇਹਨਾਂ ਬੱਚਿਆਂ ਕੋ ਪੈਸੇ ਗਏ ਕਿਉਂਕਿ ਇਹ ਗੁੰਮਰਾਹ ਕਰਕੇ ਲੈ ਕੇ ਗਏ ਕਿ ਇਹਨਾਂ ਕੋ ਰਿਕਵਰੀ ਹੋਏਗੀ ਕਿ ਜਿਹੜੇ ਟ੍ਰੈਵਲ ਏਜੰਟਸ ਨੇ ਇਹਨਾਂ ਦੀਆਂ ਜਾਇਦਾਦਾਂ ਤੁਸੀਂ ਕੁਰਕ ਕਰੋਗੇ ਕਰੋੜਾਂ ਅਰਬਾਂ ਪਤੀਏ ਲੋਕ ਹੈ ਨੇ ਤੇ ਮੇਰਾ ਸਿੱਧੇ ਤੌਰ ਇਹ ਮੰਨਣਾ ਹੈ ਕਿ ਇਸ ਧੰਦੇ ਦੇ ਵਿੱਚ ਵੱਡਾ ਰੋਲ ਪੰਜਾਬ ਪੁਲਿਸ ਦਾ ਤੁਸੀਂ ਅੱਜ ਹੀ ਵੇਖਿਆ ਕਿ ਬਟਾਲੇ 'ਚ ਇਹ ਐਸਾ ਹੀ ਫੜਿਆ ਗਿਆ ਜਿਹੜਾ ਪਰੌਤੀਆਂ ਬਾਹਰ ਲੈਨ ਦੇ ਵਿੱਚ ਸਾਰਿਆਂ ਨੂੰ ਸਹਾਈ ਹੁੰਦਾ ਸੀ ਕਰੋੜਾਂ ਰੁਪਏ ਉਹਦੇ ਕੋਲ ਪੜੇ ਗਏ ਕਿ ਐਸਐਸਆਈ ਕੋ ਫਿਰ ਇਹਨਾਂ ਨੇ 50 60 ਸਿਪਾਈ ਹਵਲਦਾਰ ਕੱਢਤੇ ਨੇ ਜਿਨ੍ਹਾਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਏ ਉਹ ਹੋਮ ਮਿਨਿਸਟਰ ਸਿੱਧੇ ਤੌਰ 'ਤੇ ਭਗਵੰਤ ਮਾਨ ਰਿਸਪਾਂਸਿਬਲ ਹੈ ਵਿਅਕਤੀ ਜਨਰਲ ਆਫ ਪੁਲਿਸ ਰਿਸਪਾਂਸਿਬਲ ਨੇ ਤੁਸੀਂ ਉਹਨਾਂ ਤੇ ਐਕਸ਼ਨ ਕਿਉਂ ਨਹੀਂ ਕੀਤਾ ਇਹਦੇ ਵਿੱਚ ਇੱਕ ਡੀਐਸਪੀ ਕੱਢਿਆ ਗਿਆ ਉਹ ਪਗੋੜਾ ਹੋ ਗਿਆ ਡਰੱਗਸ ਦੇ ਵਿੱਚ ਇੱਕ ਆਈ.ਡੀ. ਹੈ ਉਹ ਪਗੋੜਾ ਹੋਇਆ ਜੀ ਇਹਨਾਂ ਨੂੰ ਕੋਈ ਗਵਰਨਮੈਂਟ ਦਸਨ ਸੇ ਕੋਈ ਸਪੈਸ਼ਲ ਸੈਸ਼ਨ ਇਹਨੂੰ ਨਾ ਦਿੱਤਾ ਸੋ ਦੱਸੋ ਸਪੈਸ਼ਲ ਕੀ ਹੈ ਦੇਚ ਕੀ ਪੰਜਾਬ ਪੰਜਾਬ ਨੂੰ ਕੰਪਲੀਟ ਤੁਸੀਂ ਵਿਹਲਿਆਂ ਕਰਕੇ ਰੱਖ ਦਿੱਤਾ ਇਹ ਇਸ ਸਪੈਸ਼ਲ ਦੇਚ ਸਰਕਾਰ ਕਹਿ ਰਹੀ ਹੈ ਕਿ ਭ੍ਰਸ਼ਟਾਚਾਰ ਤੇ ਲਗਾਮ ਕੱਸਾ ਜਾ ਰਹਾ ਹੈ ਲਗਾਤਾਰ ਸਰ ਆਪਕੋ ਲੱਗਦਾ ਹੈ ਇਸ ਸਹਿਮਤ ਹੈ ਮੇਰਾ ਕਹਿ ਜਿੰਨੀ ਕਰਪਟੇ ਗਵਰਨਮੈਂਟ ਹੈ ਅਜੇ ਤੱਕ ਨਹੀਂ ਕੋਈ ਗਵਰਨਮੈਂਟ ਹੋਈ ਮੈਂ ਸਾਰੋਂ ਪਹਿਲੇ ਤੁਹਾਡੇ ਜ਼ਰੀਏ ਪੁੱਛਣਾ ਚਾਹਨਾ ਅੱਜ ਭਗਵੰਤ ਮਾਨ ਇਹਦਾ ਜਵਾਬ ਦੇ ਕਿ 20000 ਕਰੋੜ ਰੁਪਇਆ ਕੇਜਰੀਵਾਲ ਨੇ ਕਿਹਾ ਸੀ ਅਸੀਂ ਮਾਈਨਿੰਗ ਨੂੰ ਹਰ ਸਾਲ ਦਵਾਂਗੇ ਐਵਰੇਜ ਆਈ 288 ਕਰੋੜ ਦੀ ਜਿਹੜਾ 19700 ਕਰੋੜ ਕਿੱਥੇ ਗਿਆ ਤਿੰਨਾਂ ਸਾਲਾਂ ਦਾ 60000 ਕਰੋੜ ਰੁਪਇਆ ਬਣਦਾ ਏ ਵੇਅਰ ਇਜ਼ ਦੈਟ ਮਨੀ ਮੇਰਾ ਡਾਇਰੈਕਟ ਚਾਰਜ ਸਾਰਾ ਪੈਸਾ ਇਲੀਗਲ ਮਾਈਨਿੰਗ ਦਾ ਦਿੱਲੀ ਵਿੱਚ ਆ ਰਿਹਾ ਤੇ ਸੀਐਮਓ ਜਾ ਰਿਹਾ ਇਹਨਾਂ ਨੇ ਬਹੁਤ ਸਾਰੇ ਪਿਛਲੇ ਮਹੀਨਿਆਂ ਦੇ ਵਿੱਚ ਸੀਐਲਯੂਜ਼ ਕਰਕੇ ਦਿੱਤੇ ਨੇ ਕਰੋੜਾਂ ਰੁਪਇਆ ਦੀ ਫਰੋਤੀ ਉਹ ਸੀਐਲਯੂਜ਼ ਤੋਂ ਲਈ ਤੁਹਾਨੂੰ ਪਤਾ ਹੋਵੇਗਾ ਵਿਜੀਲੈਂਸ ਨੇ 48 ਤਹਿਸੀਲਦਾਰ ਨਾਇਬ ਤਹਿਸੀਲਦਾਰ ਈਅਰਮਾਰਕ ਕੀਤੇ ਸੀ ਜਿਨ੍ਹਾਂ ਦੇ ਅਗੇਂਸਟ ਉਹ ਕਹਿੰਦੇ ਕ腐ਸ਼ਨ ਦੇ ਚਾਰजेस ਬੰਦਿਆਂ ਦੇ ਨਾਂ ਹੈ ਨੇ ਉਹ ਸਾਰੇ ਸਾਰੇ ਉੱਥੇ ਹੀ ਲੱਗੇ ਅਮਰੂਦਾਂ ਦਾ ਸਕੈਮ ਹੋਇਆ ਹੈ ਪੀਐਸਈ ਦਾ ਸਕੈਮ ਹੋਇਆ ਹੈ ਹਰ ਸਕੈਮ ਚੱਲਦਾ ਬਿਜਲੀ ਬੋਰਡ ਦਾ ਤੁਸੀਂ ਵੇਖਿਆ ਇੱਕ ਅਡੀਸ਼ਨਲ ਚੀਫ ਇੰਜੀਨੀਅਰ ਗ੍ਰਫਤਾਰ ਹੋਇਆ ਉਹਨੇ ਬਿਆਨ ਦਿੱਤਾ ਕਿ ਪੰਜਾਬ ਦੇ ਹਰ ਬਿਜਲੀ ਬੋਰਡ ਦੇ ਸਰਕਲ ਦੇ ਵਿੱਚ ਹਰਪਜਨ ਸਿੰਘ ਈਟੀਓ ਨੇ ਜ਼ਿੰਮੇਵਾਰੀ ਲਈ ਸੀ ਕਿ ਪੈਸਿਆਂ ਦੀ ਕਲੈਕਸ਼ਨ ਕਰਕੇ ਦੋ ਅਸੀਂ ਦਿੱਲੀ ਕੱਲ ਉਹ ਬੰਦਾ ਗ੍ਰਿਫਤਾਰ ਹੋਇਆ ਉੱਥੇ ਦਾ ਉੱਥੇ ਹੀ ਕੰਮ ਰਹਿ ਗਿਆ ਜੀ ਸਾਨੂੰ ਇਹਨਾਂ ਗੱਲਾਂ ਦਾ ਜਵਾਬ ਦੇ ਮੇਰਾ ਖਿਆਲ ਮੋਸਟ ਕਰਪਟ ਗਵਰਨਮੈਂਟ ਇਹਨਾਂ ਦੇ ਸਾਰੇ ਮਨਿਸਟਰ ਸਾਰੇ ਮਨਿਸਟਰ ਸਾਰੇ ਐਮ ਐਲ ਏ ਰਿਸ਼ਵਤ ਤੋਂ ਇਲਾਵਾ ਕੰਮੀ ਇਹਨਾਂ ਨੂੰ ਕੋਈ ਦੋਨੋਂ ਦੋਨੋਂ ਹੱਥੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ ਵੱਡੀ ਲੁੱਟ ਹੋ ਰਹੀ ਅੱਜ ਥਾਣਿਆਂ ਦੇ ਵਿੱਚ ਅੱਜ ਤਹਿਸੀਲਾਂ ਦੇ ਵਿੱਚ ਰੇਡ ਜਿਹੜੇ ਨੇ ਕਈ ਗੁਣਾ ਇਹ ਕਮਿਸ਼ਨਸ ਦੇ ਚਲੇਗੇ ਇੱਕ ਇਹਨਾਂ ਦੇ ਰੈਵਨਿਊ ਦੇ ਕਿਸੇ ਰਿਟਾਇਰਡ ਅਫਸਰ ਨੇ ਇਹ ਦੱਸਿਆ ਕਿ तकरीबन 1000 ਕਰੋੜ ਰੁਪਏ ਦੀ ਕਲੈਕਸ਼ਨ ਸਾਰੀਆਂ ਸਾਡੀ ਪੰਜਾਬ ਦੀ ਤਹਿਸੀਸ ਦੇ ਵਿੱਚ ਰਿਸ਼ਵਤ ਦੇ ਤੌਰ ਤੇ ਰਜਿਸਟਰੀਆਂ ਕਰਾਂ ਤੇ ਇੰਤਕਾਲ ਕਰਾਂ ਤੇ 1000 ਕਰੋੜ ਰੁਪਇਆ तकरीबन 12000 ਕਰੋੜ ਰੁਪਇਆ ਸਾਲ ਦਾ ਬਣਦਾ ਇਹ ਰਿਸ਼ਵਤ ਜਾਂਦੀ ਹੈ ਓਪਨ ਬੋਲੀਆਂ ਲੱਗੀਆਂ ਨੇ ਸੇਮ ਅਫਸਰਜ਼ ਨੇ ਕੋਈ ਅਨਸਰਬਲ ਨਹੀਂ ਅਮਰੂਦਾਂ ਦੇ ਸਕੈਮ ਵਿੱਚ ਜਿਹੜੇ ਅਫਸਰ ਨੇ ਥਲੜਿਆਂ ਨੂੰ ਗ੍ਰਿਫਤਾਰ ਕਰ ਲਈਦੇ ਸਪੈਹਿਆਂ ਹੌਲਦਾਰਾਂ ਨੂੰ ਉਥਲੇ ਨੂੰ ਪੁੱਛਦਾ ਕੋਈ ਤੇ ਐਂਡ ਇਹ ਸਿੱਧੂ ਹਾਂ ਮੈਂ ਸਿੱਧਾ ਚਾਰਜ ਲਾ ਰਿਆਂ ਡਾਇਰੈਕਟਲੀ ਜਿੰਨਾ ਦੇਣਾ ਦੇ ਵਿੱਚ ਕੇਜਰੀਵਾਲ ਅੰਦਰ ਸੀ ਇਹ ਜਿੰਨਾ ਪੈਸਿਆਂ ਦੀ ਹੁੰਦੀ ਰਹੀ ਹੈ ਲੁੱਟਕ-ਛੋਟ ਹੋਈ ਹੈ ਫਰੋਤੀਆਂ ਹੋਈਆਂ ਨੇ ਇਹਦੇ 'ਚ ਸਿੱਧੇ ਤੌਰ 'ਤੇ ਸੀਐਮਓ ਰਿਸਪਾਂਸਿਬਲ ਸੀਐਮਓਸਟ ਅਫਸਰਜ਼ ਰਿਸਪਾਂਸਿਬਲ ਰਵਨੀਤ ਬਿੱਟੂ ਜੀ ਕਹਿ ਰਹੇ ਕਿ استਿਫਾ ਦੇਣਾ ਚਾਹੀਏ ਮੁੱਖ ਮੰਤਰੀ ਕੋ دوسری طرف ਕੁਵਰਜੀਤੇ ਪਟਾਪ ਕਹਿ ਰਹੇ ਕਿ ਮੁੱਖ ਮੰਤਰੀ ਕੋ ਆਪਣੇ ਪੱਖੀ ਸੇ ਹੋਰ ਕੋ ਦੇਣਾ ਚਾਹੀਏ ਤਾਂ ਆਪਕੋ ਲੱਗਦਾ ਹੈ ਮੈਂ ਰਵਨੀਤ ਬਿੱਟੂ ਨੂੰ ਕਹਿਣਾ ਚਾਹਨਾ ਤੇ ਸੀਐਮਓ ਦਾ استਿਫਾ ਦਿਵਾਣਾ ਚੀਮਿਸਟਰ ਦਾ ਤੇ ਘਟਕਲ ਆਪਣੀ ਵਿਚੋਲਗੀ ਤੇ ਬੰਦ ਕਰ ਮਿਨਿਸਟਰੀ ਆਫ ਹੋਮ ਅਫੇਅਰਸ ਨਾ ਤੇ ਹਰ 10ਵੇਂ ਦਿਨ ਤੂੰ ਭਗਵਾਨ ਤੁਮਾਨ ਨੂੰ ਮਿਲਾਨਾ ਇੱਥੇ ਤੁਸੀਂ ਡਰਾਮਾ ਕਰੀ ਜਾਂਦੇ ਹੋ ਤੇ ਘਰ ਦੇ ਬਾਹਰ ਖਲੋ ਕੇ ਹਰ ਰੋਜ਼ ਚਾਰ ਵਾਰ ਤੂੰ ਗੱਲ ਕਰਨਾ ਮੈਨੂੰ ਤਾਂ ਗਿੜਿਆ ਤੋਂ ਇਹ ਮੇਰਾ ਸਿੱਧਾ ਚਾਰਜ ਏ ਕਿ ਬਕਾਇਦਾ ਤੌਰ ਪਾਜਪਾ ਜਿਹੜੀ ਏ ਇਹ ਥਰੂ ਰਵਨੀਤ ਬਿੱਟੂ ਇਹਦੇ ਨਾਲ ਇਨ ਟੱਚ ਐਵਰੀ ਸਿੰਗਲ ਡੇ ਦੇ ਆਰ ਇਨ ਟੱਚ ਪਿਛਲੇ ਦਿਨੀ ਵੀ ਗੋਪਤ ਮੀਟਿੰਗ ਜਿਹੜੀ ਤੁਸੀਂ ਕਰਪਸ਼ਨ ਦੇ ਚਾਰਜ ਲਾ ਰਹੇ ਹੋ ਤੁਹਾਡੀ ਡਿਮਾਂਡ ਕੀ ਹੈ ਮੇਰੀ ਵੇਖੋ ਗੱਲ ਤੁਸੀਂ ਅਸੀਂ ਚਾਹਨੇ ਆ ਫ੍ਰੀ ਐਂਡ ਫੇਅਰ ਇਨਕੁਆਇਰੀ ਹੋਏ ਪਰ ਕਰੇਗਾ ਕੌਣ ਜਦੋਂ ਕਰਵਾਉਣ ਵਾਲੇ ਨੇ ਤੇ ਕੌਣ ਨੇ ਕਰੇਗਾ ਤੁਸੀਂ ਸਮਝਦੇ ਹੋ ਕਿ ਇਹਨਾਂ ਦੇ ਵਿੱਚ ਕੋਈ ਬੰਦਾ ਅਜੇ ਲਿੱਕਰ ਦਾ ਸਕੈਮ ਜਿਹੜਾ ਦਿੱਲੀ 'ਚ ਏ ਅਜੇ ਸੈਂਟਰਲ ਗਵਰਨਮੈਂਟ ਨੇ ਪੰਜਾਬ ਦੇ ਵਿੱਚ ਇਹਨਾਂ ਦਾ ਪ੍ਰੋਬ ਸ਼ੁਰੂ ਨਹੀਂ ਕੀਤਾ ਸਾਨੂੰ ਕੋਈ ਆਸ ਉਮੀਦ ਦੇਣਾ ਤੇ ਨਹੀਂ ਬਦਨ ਜੀ ਜੇ ਤੁਸੀਂ ਸੋਚੋ ਇਹਦੇ ਤੇ ਆਸ ਉਮੀਦ ਇਹ ਤੇ ਰਲੇ ਨੇ ਜੀ ਕਰੋੜਾਂ ਦੇ ਵਿੱਚ ਹਵਾਲੇ ਦੇ ਜ਼ਰੀਏ ਪੈਸਾ ਮੈਂ ਭਗਵੰਤ ਨੂੰ ਪੁੱਛਣਾ ਚਾਹਣਾ ਜਿਹੜਾ ਮੈਲਬਨ ਤੇ ਆਸਟ੍ਰੇਲੀਆ ਚ ਗਿਆ ਜਿਹੜਾ ਕੈਨੇਡਾ ਚ ਗਿਆ ਉਹ ਕਿਹਦਾ ਪੈਸਾ ਕੀ ਇਹਦੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਾਉਣਾ ਚਾਹਣਗੇ ਇਹ ਜਿਹੜਾ ਪੈਸਾ ਪਿਛਲੇ ਸਾਲਾਂ ਵਿੱਚ ਸੀਐਲਯੂ ਤੋਂ ਪੈਸੇ ਲਏ ਮਾਈਨਿੰਗ ਤੋਂ ਪੈਸੇ ਲਏ ਸ਼ਰਾਬ ਤੋਂ ਪੈਸੇ ਲਏ ਨੇ ਆਹ ਰੈਵਨਿਊ ਦੇ ਵਿੱਚ ਰੋਜ਼ ਪੈਸੇ ਜਾ ਰਹੇ ਨੇ ਇਹ ਪੈਸਾ ਜਾ ਕਿੱਥੇ ਗਿਆ ਡਰੱਗਸ ਦਾ ਜਿਹੜਾ ਪੈਸਾ ਸਾਨੂੰ ਪਤਾ ਲੱਗਾ ਆਸਟ੍ਰੇਲੀਆ ਦੇ ਵਿੱਚ ਕੈਨੇਡਾ ਦੇ ਵਿੱਚ ਵੱਡੇ ਪੇਮਾਨੇ ਤੇ ਵਾਇਆ ਹਵਾਲਾ ਜਾ ਰਿਹਾ ਕਰਵਾਓ ਇਹਦੀ ਇਨਵੈਸਟੀਗੇਸ਼ਨ ਮੇਰਾ ਸਿੱਧਾ ਚਾਰਜ ਹੈ ਕਿ ਇਹ ਰਿਸਪੌਂਸਿਬਲ ਹੈ ਮਾਜਬਤ ਸਾਹਿਬ ਸਰਕਾਰ ਮੈਂਟਲ ਹੈਲਥ ਪਾਲਿਸੀ ਲੈ ਕੇ ਆ ਰਹੀ ਹੈ ਕਿ ਇਹ ਕਿਸਾਨਾਂ ਦੇ ਵੀ ਹੈਲਪਫ ਹੋਏਗੀ ਔਰ ਜਿਹੜੇ ਡਿਪੋਰਟ ਕੀਤੇ ਨੇ ਲੋਕ ਉਹਨਾਂ ਵਾਸਤੇ ਮੈਂਟਲ ਹੈਲਥ ਤੇ ਮੇਰਾ ਖਿਆਲ ਇਹਨਾਂ ਵਾਸਤੇ ਸਾਰਿਆਂ ਨੂੰ ਬੈਟਰ ਰਹੇ ਹੋਰ ਤੇ ਕਿਸੇ ਨੂੰ ਫਾਇਦਾ ਹੋਏ ਨਾ ਹੋਏ ਇਸ ਬਿਮਾਰੀ ਦਾ ਜ਼ਿਆਦਾ ਲਾਭ ਸਿੱਧੇ ਤੌਰ ਭਗਵੰਤ ਨੂੰ ਤੇ ਇਹਦੀ ਕੈਬਨਿਟ ਨੂੰ ਚਾਹੀਦਾ ਹੈ ਕਿਉਂਕਿ ਇਹਨਾਂ ਦੇ ਵਿੱਚ ਕੋਈ ਸਟੇਬਲ ਹੀ ਬੰਦਾ ਹੈ ਨਹੀਂ ਜੀ ਬਹੁਤਾ ਜਰ ਨੇ ਲਾਸਟ ਕਰਨਾ ਨਹੀਂ ਤੁਹਾਨੂੰ ਮੈਂ ਪਹਿਲੇ ਦੱਸਿਆ ਸੀ ਜਦੋਂ ਵੀ ਕਿਤੇ ਪੰਜ ਚਾਰ ਮਹੀਨੇ ਜਹਾਜ਼ ਲੱਗਾ ਮਹਾਰਾਸ਼ਟਰਾ ਵਾਲਾ ਆ ਕੇ ਇੱਕ ਨਾਲ ਛਿੰਦੇ ਤਿਆਰੀ ਚ ਪੂਰਾ ਬਰੋ ਜੀ ਕਾਂਗਰਸ ਦੀ ਰਣਨੀਤੀ ਕੀ ਅੱਜ ਦੀ ਵੈਸੇ ਸਾਡੀ ਰਣਨੀਤੀ ਤੇ ਇਹਨਾਂ ਨੂੰ ਐਕਸਪੋਜ਼ ਕਰਨ ਦੀ ਜੀ ਸਦਨ ਦੇ ਵਿੱਚ ਪੰਜਾਬ ਦੇ ਲੋਕਾਂ ਸਾਹਮਣੇ ਐਕਸਪੋਜ਼ ਕਰਨ ਦੀ ਹੈ ਕਿ ਕਿਸ ਕਿਸਮ ਦੇ ਲੋਕ ਤੁਸੀਂ ਲੈ ਕੇ ਆਉਂਦੇ ਸ ਇਹ ਚੇਂਜ ਲੈ ਕੇ ਆਣਗੇ ਜੀ ਇਹਨਾਂ ਨੇ ਪੰਜਾਬ ਨੂੰ ਤੇ ਟੋਟਲੀ ਸੈਂਸਟਿਲ ਤੇ ਕਰ ਦਿੱਤਾ ਕੋਈ ਪੰਜਾਬੀ ਵਾਸਤੇ ਕੋਈ ਫਿਊਚਰ ਨਹੀਂ ਬਾਰਡਰ ਸਾਡੇ ਬੰਦ ਨੇ ਕਿਸੇ ਪੰਜਾਬ ਦੇ ਇੱਕ ਪਿੰਡ ਇੱਕ ਸ਼ਹਿਰ ਦੇ ਵਿੱਚ ਕੋਈ ਇੱਕ ਆਨੇ ਦਾ ਏਜੰਡਾ ਤੁਹਾਡੇ ਕੋਲ ਪਹੁੰਚ ਗਿਆ ਜੀ ਸਖਨ ਸਾਹਿਬ ਇਹ ਤੁਸੀਂ ਹੈਰਾਨੀ ਹੋਏਗੀ ਅਜੇ ਤੱਕ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਅੱਜ ਕੁਐਸਚਨ ਅੱਜ ਕੁਐਸਚਨ ਆਰ ਲੱਗਾ ਸਾਨੂੰ ਅਜੇ ਤੱਕ ਜਵਾਬ ਨਹੀਂ ਪਹੁੰਚਿਆ ਸਾਡੇ ਕੋਲ ਕੋਈ ਏਜੰਡਾ ਨਹੀਂ ਕਿੱਜ ਹੋਣਾ ਕੀ ਹੈ ਅੱਛਾ ਇਸ ਕਿਸਮ ਦੀ ਗਵਰਨਮੈਂਟ ਹੈ ਜੀ ਸਰ ਆਪ کہہ ਰਹੇ ਸੀ ਕਿ ਬੀਜੇਪੀ ਦੇ ਟੱਚ ਮੈਂ ਮਾਨਸਾਤ ਬਾਤ ਅਧੂਰੀ ਰਹਿ ਗਈ ਜੀ ਮੈਂ ਤਾਂ ਤੁਹਾਨੂੰ ਬਤਾ ਰੱਖਿਆ ये आज से नहीं पिछले साल डेढ़ से मैंने फ्लोर ऑफ दी हाउस पर भी कहा विधानसभा में भी, भी कहा कि दिस मैन इज वेरी मच इन टी भारतीय जनता पार्टी जब केजरीवाल इसको हटाने का फैसला करेगा तो ये अपना समान उठाकर वहां चला जाएगा और बिट्टू को बिटवीन है जो पुल का काम करता है वो बिट्टू करता है और ये टोटली ड्रामा है जितने बिटू सिटू के आदमी पकड़े हैं वीवीआईपी ट्रीटमेंट उनको मिल रही है और ड्रामा रचाया जाएगा आम आदमी पार्टी के विधायक अभी भी आपके संपर्क में सौ परसेंट है, 100 है कितने हैं सर कब तक सारे मैंने आपको नंबर तो बताने नहीं मगर जितने मैंने बताए उतने हैं तीस ये जैसे दिलजीत दुसांज के जो शो होता है उसकी एडवांस बुकिंग होती है जो अगले साल शो होगा अब टिकटें बिकती हैं तो ये एडवांस बुकिंग करा रहे हैं हमारे साथ मैं नाम नहीं आपको बताऊंगा जितना नंबर बता रखा बिल्कुल है ਆ ਜੋੜਤੇ ਰਹਤੇ ਇਧਰ ਵੀ ਮੂਜੇ ਅਸੈਂਬਲੀ 'ਚ ਇਸ਼ਾਰਾ ਕਰਤੇ ਆਪਣਾ ਨਾਮ ਲਾ ਲੈ ਲੇਦਾ ਬਾਜਵਾ ਸਾਹਿਬ ਫਾਈਨੈਂਸ਼ੀਅਲ ਕ੍ਰਾਈਸਿਸ ਪੰਜਾਬ ਦੇ 'ਚ ਬਹੁਤ ਵੱਡਾ ਹੈਗਾ ਹੁਣ ਤੱਕ ਕਰਜ਼ੇ ਦੀ ਲਿਫਟ ਜਿੰਨੀ ਸੀਗੀ 3 ਮਹੀਨੇ ਪਹਿਲਾਂ ਹੀ ਉਹ ਪੂਰੀ ਹੋ ਚੁੱਕੀ ਆ ਹੁਣ ਕਰਜ਼ਾ ਲੈਣ ਦੀ ਵੀ ਹیثیت ਦੇ ਵਿੱਚ ਪੰਜਾਬ ਹੈ ਨਹੀਂ ਤੁਸੀਂ ਵਾਈਟ ਪੇਪਰ ਦੀ ਕੋਈ ਮੰਗ ਕਰੋਗੇ ਕਿਉਂਕਿ ਫਾਈਨੈਂਸ਼ੀਅਲ ਕੰਡੀਸ਼ਨ ਪੰਜਾਬ ਦੀ ਪਤਾ ਹੋਣਾ ਚਾਹੀਦਾ ਕਿ ਸਟੇਟ ਕਿੱਥੇ ਜੇ ਖੜਾ ਇਸ ਟਾਈਮ 19000 ਕਰੋੜ ਰੁਪਏ ਸਬਸਿਡੀ ਇਲੈਕਟ੍ਰਿਸਿਟੀ ਦਾ ਇਸ ਤੋਂ ਲਾਵਾ 4000 ਕਰੋੜ ਰੁਪਏ ਹਾਲੇ ਤੱਕ ਪੈਂਡਿੰਗ ਪਿਆ ਵੇਖੋ ਵਾਈਟ ਪੇਪਰ ਕਾਲੇ ਰਾਜ ਦੇ ਵਿੱਚ ਵਾਈਟ ਪੇਪਰ ਦੀ ਅਸੀਂ ਮੰਗ ਕਰਾਂਗੇ ਰਾਜ ਕਾਲਾ ਮੰਗ ਅਸੀਂ ਵਾਈਟ ਪੇਪਰ ਰਹੇ ਹਾਂ ਕੀ ਇਹਨਾਂ ਕੋ ਮੈਂ ਪੇਪਰ ਮੰਗਾਗੇ ਪੇਪਰ ਤੇ ਸਾਰੇ ਪੰਜਾਬ ਦੇ ਜਿਹੜੇ ਨੇ ਇਹ ਗਰਮੀ ਕਰਦੇ ਮੈਂ ਵਾਈਟ ਕਰਵਾ ਰਿਹਾ ਹਾਂ ਉਹ ਸਾਰੀ ਗੱਲਬਾਤ ਤੁਹਾਡੇ ਸਾਹਮਣੇ ਹੈ ਇਹ ਬਰਬਾਦੇ ਗੁਲਿਸਤਾਂ ਕਰਨੇ ਕੋ ਕਹਿੰਦੇ ਇੱਕ ਹੀ ਉੱਲੂ ਕਾਫੀ ਹੈ ਹਰ ਸ਼ਾਤ ਤੇ ਉੱਲੂ ਬੈਠਾ ਹੈ ਅੰਜਾਮੇ ਗੁਲਿਸਤਾ ਕੀ ਹੋ ਗਿਆ ਪੰਜਾਬ ਦੇ ਤੇ ਹਾਲਾਤ ਉਹ ਨੇ ਲੋਕਾਂ ਦੇ ਕੰਨਾਂ ਨੂੰ ਹੱਥ ਲਵਾਤੇ ਲੋਕ ਡੀਕਦੇ ਫਿਰਦੇ ਨੇ ਲੈਕਚਰ ਆਏ ਤੇ ਤੁਸੀਂ ਵੇਖੋ ਇਹਨਾਂ ਦੀ ਸੈੱਲ ਲਾਂਦੇ ਕਿੱਸਾ ਸਰਕਾਰ ਪੇ ਮਹਿਲਾਵਾਂ ਨੂੰ ਦੇਣ ਦੀ ਗੱਲਬਾਤ ਕਿਹਾ ਹੀ ਜਾ ਰਹੀ ਸੀਗੀ ਦਿੱਲੀ ਦੇ ਵਿੱਚ 2500 ਮੰਗ ਕਰ ਰਹੇ ਨੇ ਹਾਲੇ ਤੱਕ ਦੇ ਨਾ ਚਾਰ ਵੀ ਨਹੀਂ ਹੋਏ ਸਰਕਾਰ ਬਣੇ ਨੀ ਛੋਟੇ ਵੀ 3 ਸਾਲ ਹੋ ਗਏ ਇਹਨਾਂ ਕੋਤੇ ਜ਼ਹਿਰ ਖਾਣ ਜੋਗੇ ਪੈਸੇ ਨਹੀਂ ਇਹਨਾਂ 1000 ਰੁਪਿਆ ਕਹੇ ਨੂੰ ਪਿਛੇ 12ਵੇਂ ਤੁਸੀਂ ਉਹਦੇ